ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨ ਬਾਰੇ ਸੋਚਿਆ ਤੇ ਤੁਹਾਡੇ ਮਨ ਦੇ ਵਿੱਚ ਆ ਗਿਆ ਵੀ ਜੇ ਪਹਿਲਾ ਨਹੀਂ ਮਿਲੂ ਤਾਂ ਦੂਸਰਾ ਤਾਂ ਮਿਲ ਹੀ ਜਾਊਗਾ, ਤਾਂ ਤੁਹਾਨੂੰ ਹਮੇਸ਼ਾ ਦੂਸਰਾ ਹੀ ਮਿਲੂਗਾ। ਹਮੇਸ਼ਾ ਆਪਣੇ ਮਨ ਦੇ ਵਿੱਚ ਇੱਕ ਆਪਸ਼ਨ ਹੀ ਰੱਖੋ ਵੀ ਮੈਂ ਇਹੀ ਕਰਨਾ। ਕਦੇ ਵੀ ਐਂ ਨਾ ਸੋਚੋ ਵੀ ਮੈਂ ਜੇ ਆਹ ਨਹੀਂ ਮਿਲੂ ਤਾਂ ਮੈਨੂੰ ਇਹ ਦੂਸਰਾ ਤਾਂ ਮਿਲ ਹੀ ਜਾਊ। ਦੂਸਰਾ ਹੀ ਮਿਲੂਗਾ ਜੇ ਤੁਸੀਂ ਦੂਸਰੇ ਬਾਰੇ ਸੋਚੋਗੇ। ਜੇ ਪਹਿਲੇ ਬਾਰੇ ਸੋਚੋਗੇ ਤਾਂ ਪਹਿਲਾ ਹੀ ਮਿਲੂਗਾ। ਐਵੇਂ ਹੀ ਜੂਲੀਆ ਸੀ, ਇਟਲੀ ਦੇ ਵਿੱਚ ਇੱਕ ਸ਼ਹਿਰ ਹੈਗਾ ਵੈਨਿਸ, ਉੱਥੋਂ ਲੈ ਕੇ ਪੋਲੀਨੇਸ਼ੀਆ ਨਿਊਜ਼ੀਲੈਂਡ ਤੱਕ ਸੇਲਿੰਗ ਕਰਨਾ ਚਾਹੁੰਦੀ ਸੀ, ਸਮੁੰਦਰ ਦੇ ਰਾਹੀਂ ਕਿਸ਼ਤੀ 'ਤੇ ਜਾਣਾ ਚਾਹੁੰਦੀ ਸੀ। ਉਹਦੇ ਮਨ ਦੇ ਵਿੱਚ ਇੱਛਾ ਸੀ। 15,000 ਕਿਲੋਮੀਟਰ ਆ ਸਮੁੰਦਰ ਦੇ ਵਿੱਚ ਦੀ, ਜਿਹਨੂੰ ਪਾਰ ਕਰਨ ਦੇ ਲਈ 5 ਤੋਂ 6 ਮਹੀਨੇ ਲੱਗ ਜਾਂਦੇ ਹੈਗੇ। ਉਹ ਉਹਦਾ ਸੁਪਨਾ ਸੀਗਾ, ਪਰ ਉਹ ਘਰ ਦੇ ਕੰਮਾਂ ਕਾਰਾਂ ਵਿੱਚ ਹੀ ਇੰਨੀ ਉਲਝੀ ਸੀਗੀ, ਆਪਦਾ ਸੁਪਨਾ ਉਹਨੂੰ ਯਾਦ ਤਾਂ ਰਹਿੰਦਾ ਸੀ, ਅੰਦਰ ਤੜਫ ਤਾਂ ਰਹਿੰਦੀ ਸੀਗੀ ਸੁਪਨਾ ਪੂਰਾ ਕਰਨ ਦੀ, ਪਰ ਹੋ ਨਹੀਂ ਰਿਹਾ ਸੀ ਉਹਦੇ ਤੋਂ। ਤਾਂ ਉਹਦਾ ਪਤੀ ਮਾਰਕ ਸੀਗਾ, ਉਹਦੇ ਤਿੰਨ ਬੱਚੇ ਸੀ। ਇੱਕ ਦਿਨ ਉਹਨੇ ਡਿਸਾਈਡ ਕਰ ਹੀ ਲਿਆ ਵੀ ਯਾਰ ਮੈਂ ਸੇਲਿੰਗ ਕਰ ਹੀ ਲਵਾਂ, ਹੈ ਨਾ। ਇਹ ਵੈਸੇ ਡਿਫੀਕਲਟ ਜਿਹਾ ਲੱਗਦਾ ਗਾ, ਹੋਰ ਜਿਹਾ ਲੱਗਦਾ ਨਾ ਵੀ ਕਿਸੇ ਨੂੰ ਯਾਰ ਸਮੁੰਦਰ ਦੇ ਵਿੱਚ 15,000 ਕਿਲੋਮੀਟਰ, ਸਮੁੰਦਰ ਦੀਆਂ ਲਹਿਰਾਂ ਦੇਖੋ ਕਿਵੇਂ ਹੁੰਦੀਆਂ ਨੇ, ਮੌਸਮ ਬਦਲਦਾ ਰਹਿੰਦਾ, ਹਵਾਵਾਂ ਬਦਲਦੀਆਂ ਨੇ, ਤੂਫਾਨ ਆਉਂਦੇ ਨੇ ਇੰਨੇ ਮਹੀਨਿਆਂ ਦੇ ਵਿੱਚ, ਤਾਂ ਬਹੁਤ ਔਖੇ ਹੁੰਦੇ ਆ। ਪਰ ਉਹਨਾਂ ਦਾ ਕੀ ਹੈ ਸੁਪਨਾ ਗਾ, ਉੱਥੇ ਫਰਾਂਸ ਦੇ ਵਿੱਚ ਹਰ ਸਾਲ 300 ਪਰਿਵਾਰ ਐਵੇਂ ਹੀ ਕਰਦਾ ਗਾ, ਇਹੋ ਜਿਹੇ ਐਡਵੈਂਚਰ ਹੀ ਕਰਦਾ ਗਾ, ਸੇਲਿੰਗ ਕਰਦਾ ਗਾ ਸਮੁੰਦਰ ਦੇ ਰਾਹੀਂ। ਤਾਂ ਉਹਨੇ ਵੀ ਸੋਚਿਆ, ਉਹਨਾਂ ਨੇ ਕੀ ਕਰਿਆ, ਆਪਣੇ ਤਿੰਨੋਂ ਬੱਚੇ ਹਟਾ ਕੇ ਸਕੂਲ ਦੇ ਵਿੱਚੋਂ ਆਪਦੇ ਨਾਲ ਲੈ ਗਏ। ਇੱਕ ਸਾਲ ਦੀ ਟ੍ਰੇਨਿੰਗ ਲਈ ਸਾਰੇ ਪਰਿਵਾਰ ਨੇ। ਫਿਰ ਇੱਕ ਮਹੀਨੇ ਦਾ ਟਰਾਇਲ ਹੋਇਆ। ਟਰਾਇਲ ਦੇ ਵਿੱਚ ਕੀ ਹੈਗਾ, ਉਹਨਾਂ ਨੂੰ ਤੈਰਦੇ ਕਮਰੇ ਵਿੱਚ ਰੱਖਿਆ ਗਿਆ। ਉਹ ਦੇਖਦੇ ਨੇਗੇ ਵੀ ਇਹ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਰਹਿ ਰਹਿ ਸਕਣਗੇ। ਜਿਹੜਾ ਟਰਾਇਲ ਪਾਸ ਕਰ ਜਾਂਦਾ, ਮਤਲਬ ਕਿ ਉਹ ਰਹਿ ਲੂਗਾ, ਹੈ ਨਾ। ਤਾਂ ਉਹਨਾਂ ਨੇ ਟਰਾਇਲ ਵੀ ਪਾਸ ਕਰਿਆ। ਉਹ ਕਹਿੰਦੇ ਸਾਰਿਆਂ ਨਾਲੋਂ ਵੱਡੀ ਇਨਵੈਸਟਮੈਂਟ ਸਾਡੇ ਜਵਾਕਾਂ ਲਈ ਜਿਹੜੀ ਹੁਣ ਤੱਕ ਅਸੀਂ ਕਰੀ ਆ, ਇਹੀ ਹੈਗੀ ਵੀ ਅਸੀਂ ਉਹਨਾਂ ਨੂੰ ਇੱਕ ਸਾਲ ਸਕੂਲ 'ਚੋਂ ਛੁਡਾ ਕੇ ਆਪਦੇ ਨਾਲ ਲੈ ਕੇ ਗਏ ਸੇਲਿੰਗ 'ਤੇ। ਤਾਂ ਫਿਰ ਉਹਨਾਂ ਨੇ ਸੇਲਿੰਗ ਕਰੀ, ਵੈਨਿਸ ਇਟਲੀ ਦੇ ਵਿੱਚ ਹੈਗਾ, ਉੱਥੋਂ ਲੈ ਕੇ ਪੋਲੀਨੇਸ਼ੀਆ। ਪੋਲੀਨੇਸ਼ੀਆ ਕੀ ਹੈਗਾ? ਛੋਟੇ ਛੋਟੇ ਆਈਲੈਂਡ ਨੇ ਨਿਊਜ਼ੀਲੈਂਡ ਦੇ ਜਿਵੇਂ ਹੋ ਗਏ, ਉੱਥੋਂ ਨਿਊਜ਼ੀਲੈਂਡ ਤੱਕ ਲਾ ਲਓ, ਤਾਂ ਇਟਲੀ ਤੋਂ ਲੈ ਕੇ ਨਿਊਜ਼ੀਲੈਂਡ ਤੱਕ ਉਹ ਕਿਸ਼ਤੀ ਰਾਹੀਂ ਗਏ। ਉਹਨਾਂ ਨੂੰ 15 ਮਹੀਨੇ ਲੱਗ ਗਏ। ਉਹ ਕਹਿੰਦੇ ਬੈਸਟ ਕਿਵੇਂ ਆ ਸਾਡੇ ਬੱਚਿਆਂ ਲਈ, ਹੈ ਨਾ? ਉਹ ਕਹਿੰਦੇ ਵੀ ਪਹਿਲੀ ਗੱਲ ਤਾਂ ਇਹਨਾਂ ਨੇ ਸਬਰ ਸਿੱਖਿਆ, ਹੈ ਨਾ। ਸਬਰ ਕਿਵੇਂ ਸਿੱਖਿਆ? ਜਦੋਂ ਸਮੁੰਦਰ ਦੇ ਵਿੱਚ ਉਹ ਦੇਖਦੇ ਸੀਗੇ, ਸਾਰਾ ਦਿਨ ਹੀ ਸਮੁੰਦਰ ਦੇ ਵਿੱਚ ਦੂਰ ਦੂਰ ਤੱਕ ਦੇਖਣਾ, ਤਾਂ ਉਹਨਾਂ ਕੋਲ ਸਿਰਫ ਇੱਕ ਆਪਸ਼ਨ ਹੀ ਹੁੰਦੀ ਸੀ ਵੀ ਉਹ ਕਿਸ਼ਤੀ ਦੀਆਂ ਕੰਧਾਂ ਕਣੀ ਦੇਖ ਲੈਣ, ਹੈ ਨਾ, ਵੀ ਨੇੜੇ ਵਾਲੀ ਚੀਜ਼ ਕਣੀ ਦੇਖਣ ਵਾਸਤੇ। ਤਾਂ ਹੋਰ ਕੋਈ ਉਹਨਾਂ ਕੋਲ ਜ਼ਿਆਦਾ ਇੰਟਰਸਟਿੰਗ ਨਹੀਂ ਸੀ ਕੁਛ ਕਰਨ ਨੂੰ। ਤਾਂ ਉਹਨਾਂ ਵਿੱਚ ਸਬਰ ਆਇਆ, ਹੈ ਨਾ। ਪਹਿਲਾਂ ਉਹਨਾਂ ਨੇ ਟਰਾਇਲ ਦੇ ਵਿੱਚ ਵੀ ਸਬਰ ਸਿੱਖਿਆ ਅਤੇ ਫਿਰ ਸੇਲਿੰਗ ਦੌਰਾਨ ਜਦੋਂ ਕਿਸ਼ਤੀ ਰਾਹੀਂ ਗਏ, ਉਦੋਂ ਵੀ ਸਬਰ ਸਿੱਖਿਆ। ਦੂਸਰਾ ਉਹ ਕਹਿੰਦੇ ਵੀ ਸਾਡੇ ਬੱਚੇ ਨਾ ਪਹਿਲਾਂ ਕਿਤਾਬਾਂ ਨੂੰ ਪਿਆਰ ਨਹੀਂ ਕਰਦੇ ਸੀ, ਰੀਡਿੰਗ, ਕਿਤਾਬਾਂ ਪੜ੍ਹਨ ਨੂੰ ਪਿਆਰ ਨਹੀਂ ਕਰਦੇ ਸੀ, ਪਰ ਜਦੋਂ ਸੇਲਿੰਗ 'ਤੇ ਗਏ, ਸਾਡੇ ਕੋਲ ਸਿਰਫ ਕਿਤਾਬਾਂ ਹੀ ਸੀਗੀਆਂ ਨਾ। ਪਹਿਲਾਂ ਉਹਨਾਂ ਨੂੰ ਕਹਿੰਦੇ ਕਿਤਾਬਾਂ ਮਿੱਟੀ ਖਾਣ ਦੇ ਬਰਾਬਰ ਲੱਗਦਾ ਸੀ, ਮਿੱਟੀ ਦਾ ਕੋਈ ਸਵਾਦ ਨਹੀਂ, ਐਵੇਂ ਕਿਤਾਬਾਂ ਪੜ੍ਹਨ ਦਾ ਕੋਈ ਸਵਾਦ ਨਹੀਂ। ਪਰ ਸੇਲਿੰਗ ਤੋਂ ਬਾਅਦ ਉਹਨਾਂ ਨੂੰ ਕਿਤਾਬਾਂ ਨਾਲ ਪਿਆਰ ਪੈ ਗਿਆ, ਹੈ ਨਾ। ਉਹਨਾਂ ਨੇ ਕਿੰਨੀ ਅਲੱਗ ਚੀਜ਼ ਸੋਚੀ ਨਾ ਜੂਲੀਆ ਨੇ, ਜੂਲੀਆ ਅਤੇ ਮਾਰਕ ਦਾ ਹਸਬੈਂਡ ਸੀਗਾ, ਸਾਥ ਦਿੱਤਾ ਉਹਨੇ। ਫਿਰ ਉਹ ਕਹਿੰਦੇ ਵੀ ਉਸ ਤੋਂ ਬਾਅਦ ਤਾਂ ਉਹ ਸੇਲਿੰਗ 'ਤੇ ਹੀ ਰਹੇ ਲਗਭਗ, ਹੈ ਨਾ। ਸੇਲਿੰਗ ਦਾ ਉਹਨਾਂ ਨੂੰ ਵਧੀਆ ਲੱਗਿਆ, ਫਿਰ ਉਸ ਤੋਂ ਬਾਅਦ ਉਹ ਸੇਲਿੰਗ 'ਤੇ ਹੀ ਰਹੇ, ਪਰ 15 ਮਹੀਨੇ ਉਹਨਾਂ ਨੂੰ ਸਮੁੰਦਰ ਦੇ ਵਿੱਚ ਹੀ ਲੱਗ ਗਏ, ਹੈ ਨਾ। ਬਹੁਤ ਔਖਾ ਵੀ ਸੀਗਾ, ਉਹਦੇ ਨਾਲ ਸਬਰ ਬਾਹਲਾ ਪਰਖਿਆ ਜਾਂਦਾ ਨਾ ਤਾਂ, ਪਰ ਉਹਨਾਂ ਨੂੰ ਵਧੀਆ ਲੱਗਦਾ ਐਡਵੈਂਚਰ। ਹੁਣ ਆਪਣੀ ਜ਼ਿੰਦਗੀ ਵਿੱਚ ਕੀ ਹੈਗਾ, ਆਪਾਂ ਪੰਜਾਬੀ ਆਂਗੇ, ਆਪਾਂ ਕੀ ਆ, ਬੱਚੇ ਨੂੰ ਵੀ ਪੜ੍ਹਾਓ, ਪੜ੍ਹਾਓ, ਪੜ੍ਹਾਓ। ਜੇ ਆਪਾਂ ਸੇਲਿੰਗ ਵਰਗੇ ਕੋਰਸ ਨਹੀਂ ਕਰਾ ਸਕਦੇ ਬੱਚਿਆਂ ਨੂੰ ਨਾ, ਤਾਂ ਹੋਰ ਕੀ ਕਰਾ ਸਕਦੇ ਹਾਂ? ਹੋਰ ਥੋੜ੍ਹੀਆਂ ਸਕਿੱਲਾਂ ਤਾਂ ਕਰਾ ਸਕਦੇ ਹਾਂ ਨਾ, ਜਿਨ੍ਹਾਂ ਰਾਹੀਂ ਉਹਨਾਂ ਨੂੰ ਬੇਸਿਕ ਜਿਹੜੇ ਆਪਾਂ ਰਹਿਣ ਦਾ ਤਰੀਕਾ ਆਵੇ ਨਾ, ਕੋਈ ਸਬਰ, ਕੋਈ ਸੰਗੀਤ, ਕੋਈ ਨੱਚਣ ਗਾਉਣ, ਕੋਈ ਆਰਟ ਹੋਵੇ, ਕੋਈ ਲੜਨ ਵਾਰ ਕਰਨ ਦਾ, ਗੱਤਕਾ, ਕੁਛ ਵੀ ਸਿਖਾ ਸਕਦੇ ਹਾਂ ਆਪਾਂ। ਤਾਂ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਹੋਰ ਸਕਿੱਲਾਂ ਦੇ ਵਿੱਚ ਵੀ ਪਾਵਰ ਕਰੋ, ਤਾਂ ਕਿ ਉਹ ਇਨਵਾਇਰਮੈਂਟ ਤੋਂ ਜ਼ਿਆਦਾ ਸਿੱਖਣ, ਕਿਤਾਬਾਂ ਤੋਂ ਵੀ ਸਿੱਖਣ, ਇਨਵਾਇਰਮੈਂਟ ਤੋਂ ਵੀ ਸਿੱਖਣ, ਹੈ ਨਾ। ਇਹ ਅਲੱਗ ਜਿਹੀ ਕਹਾਣੀ ਸੀ, ਤੁਹਾਨੂੰ ਸਿੱਖਣ ਨੂੰ ਮਿਲਿਆ ਹੋਊ ਇਹਦੇ ਵਿੱਚੋਂ ਨਾ, ਵੀ ਪੜ੍ਹਾਈ ਦੇ ਨਾਲ ਨਾਲ ਕੁਛ ਹੋਰ ਵੀ ਐਕਟੀਵਿਟੀਆਂ ਆਪਾਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਲਈ ਕਰ ਸਕਦੇ ਆਂਗੇ। ਆਪਣੇ ਲਈ ਵੀ ਜ਼ਰੂਰੀ ਹੈ ਇਹ ਚੀਜ਼ਾਂ। ਇਕੱਲਾ ਘਰ ਚਲਾਈ ਜਾਣਾ, ਘਰ ਦੇ ਵਿੱਚ ਪੈਸੇ ਨੂੰ ਦੇਖੀ ਜਾਣਾ, ਇਹ ਵੀ ਕੋਈ ਜ਼ਿੰਦਗੀ ਨਹੀਂ। ਐਡਵੈਂਚਰ ਜ਼ਰੂਰੀ ਨੇ। ਕੋਸ਼ਿਸ਼ ਕਰੋ ਵੀ ਕੁਛ ਨਾ ਕੁਛ ਐਡਵੈਂਚਰ ਕਰੋ ਅਤੇ ਕੁਛ ਪ੍ਰੋਡਕਟਿਵ ਕਰੋ ਉਸ ਤੋਂ ਪਹਿਲਾਂ, ਜਿਹਦੇ ਨਾਲ ਤੁਹਾਡੇ ਕੋਲ ਪੈਸਾ ਆ ਜਾਏ ਐਡਵੈਂਚਰ ਕਰਨ ਦਾ, ਹੈ ਨਾ। ਤਾਂ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।